ਤਾਂ ਹੀ ਤਾਂ ਸ਼੍ਰੀ ਗੁਰੂ ਰਵਿਦਾਸ ਜੀ ਨੇ ਦੇਖੋ ਕੀ ਕਿਹਾ, "ਬਹੁਤ ਜਨਮ ਬਿਛੜੇ ਥੇ ਮਾਧੋ, ਜੇ ਜਨਮ ਤੁਮਹਾਰੇ ਲੇਖੇ।" ਉਹ ਕਹਿੰਦੇ, ਸੋਚ ਕੋਈ ਇਦਾਂ ਦਾ ਕਰਮ ਕਰ ਰਿਹਾ ਹੈ ਕਿ ਜਨਮ ਉਹਦੇ ਲੇਖੇ ਵੀ ਲੱਗੇ, ਕਿ ਮੈਂ ਕਹਿ ਸਕਾਂ, ਹਾਂ, ਮੇਰਾ ਜੀਵਨ ਲੇਖੇ ਲੱਗ ਰਿਹਾ ਹੈ। ਇਸ ਲਈ ਸਮਝਣਾ। ਔਰ ਫਿਰ ਆ ਜਾਈਏ ਅੱਗੇ, ਕਿੱਥੇ ਗਿਆ ਫਿਰ? ਸੁਨਿਆਰੇ ਦੇ ਕੋਲ। ਸੁਨਿਆਰੇ ਨੇ ਕਿਹਾ, ਕਿੰਨਾ? 5000। ਸਮਝਦੇ ਹੋ ਕਿ ਨਹੀਂ? ਹੁਣ ਕਈ ਇਨਸਾਨ ਐਸੇ ਹੁੰਦੇ, ਬਸ ਆ ਗਹਿਣੇ ਚਾਹੀਦੇ ਹੈ, ਆ ਸੋਨਾ ਚਾਹੀਦਾ ਹੈ, ਕੀਮਤੀ ਕੱਪੜਾ ਚਾਹੀਦਾ ਹੈ, ਇਹਦੇ ਪਿੱਛੇ ਆਪਣੀ ਜ਼ਿੰਦਗੀ ਕਰ ਦਿੰਦੇ ਕਿ ਨਹੀਂ ਖਰਾਬ? ਕਿ ਧਨ ਜੋੜ ਲਓ, ਪਦਾਰਥ ਜੋੜ ਲਓ, ਬਸ। ਤਾਂ ਹੁਣ ਜ਼ਰਾ ਗੌਰ ਕਰਨਾ, ਜੇ ਧਨ ਦੌਲਤ ਜੋੜਨ ਨਾਲ ਹੀ, ਪਦਾਰਥ ਜੋੜਨ ਨਾਲ ਹੀ ਸਫਲਤਾ ਹੁੰਦੀ, ਤਾਂ ਜਿਹੜਾ ਵਿਸ਼ਵ ਵਿਜੇਤਾ ਸਿਕੰਦਰ ਸੀ, ਜਾਂਦੇ ਹੋਏ ਰੋਂਦਾ ਨਾ ਜਾਂਦਾ। ਜਾਂਦੇ ਹੋਏ ਇਹ ਨਾ ਕਹਿੰਦਾ ਕਿ ਮੇਰੇ ਹੱਥ ਪੈਰ ਕਫਨ ਤੋਂ ਬਾਹਰ ਕੱਢ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਵਿਸ਼ਵ ਵਿਜੇਤਾ, ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਵੀ ਗਿਆ ਤਾਂ ਖਾਲੀ ਹੱਥ ਗਿਆ ਹੈ। ਉਹ ਠੀਕ ਹੈ, ਧਨ ਵੀ ਜੀਵਨ 'ਚ ਜ਼ਰੂਰੀ ਹੈ, ਪਰ ਇਹ ਵੀ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਲਾ। ਪਰ ਜੇ ਧਨ ਦੇ ਨਸ਼ੇ 'ਚ, ਇਹਦੇ ਲਾਲਚ 'ਚ ਹੀ ਬਸ ਇਹਦੇ ਪਿੱਛੇ ਹੀ ਦੌੜੀ ਜਾਈਏ, ਉਹ ਮੂਰਖਤਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਸਾਡੀ ਮੰਜ਼ਿਲ ਬਹੁਤ ਅੱਗੇ ਹੈ। ਹੁਣ ਫਿਰ ਦੱਸਣਾ ਚਾਹਾਂਗੇ, ਕਹਾਣੀ ਨੂੰ ਅੱਗੇ ਲੈ ਕੇ ਜਾਵਾਂਗੇ। ਫਿਰ ਆ ਗਿਆ ਜੌਹਰੀ, ਪਰ ਜੌਹਰੀ ਨੇ ਵੀ ਪੂਰੀ ਵੈਲਿਊ ਨਹੀਂ ਦਿੱਤੀ। ਫਿਰ ਪੂਰੀ ਵੈਲਿਊ ਕਿੱਥੋਂ ਮਿਲੀ? ਪੂਰੀ ਕੀਮਤ ਕਿੱਥੋਂ ਮਿਲੀ? ਜਵਾਬ ਦੇ ਦਿਓ ਹੁਣ। ਰਾਜੇ ਕੋਲੋਂ ਮਿਲੀ ਨਾ? ਤਾਂ ਫਿਰ ਤੁਹਾਨੂੰ ਵੀ ਇੱਕ ਗੱਲ ਕਹਿ ਦਈਏ ਕਿ ਤੁਹਾਡੇ ਜੀਵਨ ਦੀ ਵੀ ਪੂਰੀ ਵੈਲਿਊ ਉਦੋਂ ਪੈਣੀ ਹੈ, ਤੁਹਾਡੀ ਜ਼ਿੰਦਗੀ ਦੀ ਪੂਰੀ ਕੀਮਤ ਉਦੋਂ ਪੈਣੀ ਹੈ, ਜਦੋਂ ਤੁਸੀਂ ਆ ਧਨ ਦੌਲਤ ਪਦਾਰਥਾਂ ਦੀ ਬਜਾਏ ਇਹ ਦੁਨੀਆ ਨੂੰ ਬਣਾਉਣ ਵਾਲਾ ਜੋ ਬਾਦਸ਼ਾਹ ਪ੍ਰਮਾਤਮਾ ਹੈ, ਉਹਦੇ ਕੋਲ ਪਹੁੰਚ ਜਾਓਗੇ, ਫਿਰ ਤੁਹਾਡੇ ਜੀਵਨ ਦੀ ਵੈਲਿਊ ਪੂਰੀ ਪੈਣੀ ਹੈ। ਜੇ ਰਸਤੇ 'ਚ ਹੀ ਫਸੇ ਰਹੇ ਤਾਂ ਘੱਟ ਕੀਮਤ ਪੈਣੀ ਹੈ ਫਿਰ। ਸਮਝਦੇ ਹੋ? ਕਿਉਂਕਿ ਜੌਹਰੀ ਨੇ ਵੀ ਉਹ ਕੀਮਤ ਨਹੀਂ ਪਾਈ, ਸੁਨਾਰ ਨੇ ਵੀ ਉਹ ਕੀਮਤ ਨਹੀਂ ਪਾਈ, ਰੇਹੜੀ ਵਾਲੇ ਨੇ ਵੀ ਉਹ ਕੀਮਤ ਨਹੀਂ ਪਾਈ। ਸਹੀ ਕੀਮਤ ਮਿਲੀ ਜਦੋਂ ਰਾਜੇ ਦੇ ਦਰ ਤੇ ਪਹੁੰਚ ਗਿਆ, ਫਿਰ ਵੈਲਿਊ ਹੋਈ ਪੂਰੀ, 5 ਲੱਖ, 50,000 ਤੋਂ ਸਿੱਧਾ ਹੀ। ਤਾਂ ਹੁਣ ਜ਼ਰਾ ਤੁਸੀਂ ਸੋਚੋ, ਤੁਹਾਡੇ ਇਹ ਹੀਰਾ ਰੂਪੀ ਜਨਮ ਦੀ ਵੈਲਿਊ ਕਿੱਦਾਂ ਪੈਣੀ ਹੈ? ਅੱਜ ਇਨਸਾਨ ਵੀ ਦੇਖਿਆ ਹੈ, ਨਸ਼ਿਆਂ ਪਿੱਛੇ ਲਾ ਦਿੰਦਾ ਹੈ ਤਾਂ ਇਸ ਹੀਰੇ ਨੂੰ ਗੰਦਗੀ 'ਚ ਸੁੱਟ ਦਿੰਦਾ ਹੈ। ਕੋਈ ਕੀਮਤ ਪੈਂਦੀ ਹੈ? ਦੁਨੀਆ ਪਿੱਛੇ ਲਾ ਦਿੰਦਾ ਹੈ ਜੀ, ਉਹਨਾਂ ਮੇਰਾ ਦਿਲ ਤੋੜਤਾ, ਮੈਂ ਮਰ ਜਾਣਾ। ਮਰ ਜਾ ਭਾਈ, ਕੀ ਵੈਲਿਊ ਪਾਈ ਤੂੰ ਆਪਣੇ ਜੀਵਨ ਦੀ? ਜ਼ਰਾ ਸਮਝਣਾ। ਹੁਣ ਕਈ ਵਾਰ ਦੇਖਿਆ ਸੀ ਜੀ, ਉਹ ਮੈਨੂੰ ਪਿਆਰ ਨਹੀਂ ਕਰਦਾ ਤਾਂ ਮੈਂ ਦਿਲ ਕਰਦਾ ਮਰਨ ਨੂੰ। ਭਾਈ ਚੱਲ, ਉਹ ਤੈਨੂੰ ਪਿਆਰ ਨਹੀਂ ਕਰਦਾ, ਤੇਰਾ ਦਿਲ ਮਰਨ ਨੂੰ ਕਰਦਾ ਹੈ, ਤਾਂ ਤੂੰ ਆਪਣੇ ਆਪ ਨੂੰ ਪਿਆਰ ਕਰਦਾ ਕਿ ਨਹੀਂ? ਕਿਉਂਕਿ ਜਿਹੜਾ ਆਪਣੇ ਆਪ ਨੂੰ ਪਿਆਰ ਕਰਦਾ ਹੋਵੇ, ਉਹ ਕਦੀ ਮਰਨ ਬਾਰੇ ਤਾਂ ਕਿ ਮੈਨੂੰ ਆਪਣੇ ਆਪ ਨਾਲ ਪਿਆਰ ਹੈ, ਇਸ ਲਈ ਕੋਈ ਹੋਰ ਮੈਨੂੰ ਪਿਆਰ ਕਰੇ ਨਾ ਕਰੇ। ਇਹ ਗੱਲ ਵੀ ਤੁਹਾਨੂੰ ਕਹਿਣੀ ਚਾਹਾਂਗੇ, ਆਪਣੇ ਦਿਲ ਤੇ ਲਿਖ ਲੈਣੀ, ਕੋਈ ਹੋਰ ਤੁਹਾਨੂੰ ਪਿਆਰ ਕਰੇ ਨਾ ਕਰੇ, ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਆਪਣੇ ਆਪ ਨੂੰ ਪਿਆਰ ਜ਼ਰੂਰ ਕਰੋ। ਕੋਈ ਹੋਰ ਤੁਹਾਡੀ ਕਦਰ ਕਰੇ ਨਾ ਕਰੇ, ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਆਪਣੀ ਕਦਰ ਜ਼ਰੂਰ ਕਰੋ। ਕਿਉਂ? ਕਿਉਂਕਿ ਤੁਹਾਨੂੰ ਬਣਾਉਣ ਵਾਲਾ ਉਹ ਪ੍ਰਮਾਤਮਾ ਤੁਹਾਡੇ ਨਾਲ ਹੈ। ਕੋਈ ਹੋਰ ਤੁਹਾਡਾ ਸਾਥ ਦੇਵੇ ਨਾ ਦੇਵੇ, ਪਰ ਉਹ ਤਾਕਤ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਉਸ ਤੇ ਯਕੀਨ ਰੱਖਣਾ ਜ਼ਰੂਰੀ ਹੈ। ਪਰ ਅੱਜ ਇਨਸਾਨ ਕੀ ਹੈ?
ਉਹ ਜੇ ਤੁਸੀਂ ਆਪਣੇ ਆਪ ਨੂੰ ਹੀ ਪਿਆਰ ਨਹੀਂ ਕਰਦੇ, ਤਾਂ ਕਿਸੇ ਹੋਰ ਨੇ ਤੁਹਾਨੂੰ ਪਿਆਰ ਕੀ ਕਰਨਾ ਹੈ? ਜਵਾਬ ਦੇ ਦਿਓ ਸਾਨੂੰ। ਕਦੀ ਸ਼ੀਸ਼ੇ 'ਚ ਖੜ ਕੇ ਪੁੱਛੋ ਕਿ ਮੈਂ ਆਪਣੇ ਆਪ ਨੂੰ ਪਿਆਰ ਕਰਦਾ ਹਾਂ, ਕਿ ਮੈਨੂੰ ਆਪਣੇ ਆਪ ਨਾਲ ਮੁਹੱਬਤ ਹੈ? ਤਾਂ ਜੇ ਮੈਨੂੰ ਲੱਗਦਾ ਹੈ ਮੈਂ ਇਦਾਂ ਦਾ ਹੈ ਹੀ ਨਹੀਂ ਕਿ ਆਪਣੇ ਆਪ ਨੂੰ ਪਿਆਰ ਕਰ ਸਕਾਂ, ਤਾਂ ਫਿਰ ਕਿਸੇ ਹੋਰ ਨੂੰ ਤੁਹਾਨੂੰ ਕਿੱਥੋਂ ਲੱਗਣਾ ਕਿ ਤੁਹਾਨੂੰ ਪਿਆਰ ਕਰਨ ਉਹ? ਕਿਉਂਕਿ ਜਿਹੜਾ ਆਪਣੇ ਆਪ ਨੂੰ ਪਿਆਰ ਕਰਦਾ ਨਾ ਕਿ ਮੈਂ ਖਾਸ ਹਾਂ, ਮੈਨੂੰ ਬਣਾਉਣ ਵਾਲਾ ਉਹ ਪਰਮਾਤਮਾ ਹੈ, ਜਦੋਂ ਮੈਂ ਆਪਣੇ ਆਪ ਨੂੰ ਪਿਆਰ ਕਰੂੰਗਾ ਤਾਂ ਫਿਰ ਆਪਣਾ ਖਿਆਲ ਵੀ ਰੱਖੂੰਗਾ, ਤਾਂ ਫਿਰ ਮੈਂ ਕੋਈ ਨਸ਼ੇ ਨੂੰ ਆਪਣੇ ਅੰਦਰ ਨਹੀਂ ਜਾਣ ਦਊਂਗਾ। ਕਿਉਂ? ਕਿਉਂਕਿ ਉਹ ਚੀਜ਼ ਹੈ, ਅਗਰ ਮੇਰੇ ਅੰਦਰ ਗਈ ਤਾਂ ਭਾਈ ਇਹ ਨਾ ਮੈਨੂੰ ਨੁਕਸਾਨ ਦੇਣਾ। ਜਿੱਦਾਂ ਕਈ ਵਾਰ ਦੇਖਿਆ ਅਸੀਂ, ਕਈ ਬਾਪ ਆਪ ਸਿਗਰਟ ਪੀਂਦੇ ਆ, ਪਰ ਬੱਚੇ ਪੀਣਗੇ? ਬੇਟਾ, ਸਿਗਰਟ ਪੀਣੀ ਮਾੜੀ ਗੱਲ ਹੈ। ਕਿਉਂ? ਬੱਚੇ ਨੂੰ ਕਿਉਂ ਰੋਕਦੇ ਆ? ਆਪ ਸ਼ਰਾਬ ਪੀਣਗੇ, ਬੇਟਾ, ਸ਼ਰਾਬ ਪੀਣੀ ਮਾੜੀ ਗੱਲ ਹੈ। ਕਿਉਂ? ਬੱਚੇ ਨਾਲ ਪਿਆਰ ਹੈ ਜੀ, ਤਾਂ ਰੋਕਦੇ ਆ। ਤਾਂ ਭਾਈ, ਜੇ ਬੱਚੇ ਨਾਲ ਪਿਆਰ ਕਰ ਸਕਦਾ ਤਾਂ ਆਪਣੇ ਆਪ ਨਾਲ ਵੀ ਕਰ। ਸਮਝਦੇ ਹੋ ਕਿ ਨਹੀਂ? ਜੇ ਦੂਜਿਆਂ ਨਾਲ ਪਿਆਰ ਕਰ ਸਕਦਾ ਆ, ਕਿਉਂਕਿ ਆਖਰ ਹੈ ਤਾਂ ਬੱਚੇ ਨਾ ਦੂਸਰਾ ਹੀ ਹੈ ਨਾ। ਕੱਲ ਨੂੰ ਬੱਚਾ ਵਿਦੇਸ਼ ਚਲਾ ਜਾਏਗਾ, ਕਿਤੇ ਵੀ ਚਲਾ ਜਾਏਗਾ, ਪਰ ਤੂੰ ਆਪਣੇ ਨਾਲ ਸਾਰੀ ਜ਼ਿੰਦਗੀ ਰਹਿਣਾ ਹੈ। ਆਪਣੇ ਨਾਲ ਰਹਿਣਾ ਕਿ ਨਹੀਂ ਤੁਸੀਂ? ਆਪਣੇ ਨਾਲ ਮਤਲਬ ਸਰੀਰ ਦੇ ਵਿੱਚ ਤੁਸੀਂ ਸਾਰੀ ਜ਼ਿੰਦਗੀ ਰਹਿਣਾ ਹੈ। ਦੁਨੀਆ ਸਾਥ ਛੱਡ ਸਕਦੀ ਹੈ। ਕਈ ਬੱਚੇ ਵੀ ਦੇਖੇ, ਮਾਤਾ ਪਿਤਾ ਨੂੰ ਬਿਰਧ ਆਸ਼ਰਮ ਭੇਜ ਦਿੰਦੇ ਐ, ਘਰੋਂ ਕੱਢ ਦਿੰਦੇ ਐ, ਪਰ ਫਿਰ ਵੀ ਤੁਹਾਡਾ ਸਰੀਰ ਹੀ ਨਾਲ ਚੱਲਦਾ ਹੈ। ਕਮ ਸੇ ਕਮ ਇਹਦੇ ਨਾਲ ਇੰਨਾ ਪਿਆਰ ਕਰੋ ਕਿ ਇਹ ਸਰੀਰ ਅੰਦਰ ਕੋਈ ਬੁਰੀ ਚੀਜ਼ ਕਹਿ ਦਿਓ ਨਾ, ਨਸ਼ੇ ਦੇ ਰੂਪ 'ਚ ਤਾਂ ਨਾ। ਫਿਰ ਇਹ ਵੀ ਗੱਲ ਕਹਿ ਦੇਵਾਂਗੇ ਕਿ ਜਦੋਂ ਕੋਈ ਤੁਹਾਡੀ ਨਿੰਦਿਆ ਕਰਦਾ ਨਾ, ਤੁਹਾਨੂੰ ਬੁਰਾ ਕਹਿੰਦਾ, ਉਹ ਵੀ ਅੰਦਰ ਨਾ ਜਾਣ ਦਿਓ। ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਨਿਰਾਸ਼ ਕਰੇ, ਜਿਹੜੀ ਚੀਜ਼ ਤੁਹਾਨੂੰ ਕਮਜ਼ੋਰ ਕਰੇ, ਜਿਹੜੀ ਚੀਜ਼ ਤੁਹਾਡੇ ਅੰਦਰ ਡਰ ਪੈਦਾ ਕਰੇ, ਉਹ ਤੁਹਾਡੇ ਅੰਦਰ, ਸਮਝ ਲਓ, ਜਿਹੜੀ ਚੀਜ਼ ਨਿਰਾਸ਼ਾ, ਡਰ, ਚਿੰਤਾ, ਕਮਜ਼ੋਰੀ ਪੈਦਾ ਕਰੇ, ਉਹਨੂੰ ਜ਼ਹਿਰ ਸਮਾਨ ਸਮਝ ਕੇ ਦੂਰ ਹੀ ਰੱਖੋ। ਕਈਆਂ ਦੇ ਸ਼ਬਦ ਵੀ ਐਸੇ ਹੁੰਦੇ ਆ ਜਿਹੜੇ ਸਾਡੇ ਦਿਲਾਂ ਨੂੰ ਦੁਖਾਣ ਵਾਲੇ ਹੁੰਦੇ ਆ, ਤੋੜਨ ਵਾਲੇ ਹੁੰਦੇ, ਨਿਰਾਸ਼ ਕਰਨ ਵਾਲੇ ਹੁੰਦੇ। ਇਸ ਲਈ ਸ਼ਬਦ ਸੁਣੋ ਜ਼ਰੂਰ, ਪਰ ਉਹਨੂੰ ਆਪਣੇ ਅੰਦਰ ਨਾ ਲਿਆਓ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਮਹਾਤਮਾ ਬੁੱਧ ਦੀ ਗੱਲ ਦੱਸੀ ਦੀ ਹੈ ਕਈ ਵਾਰ ਕਿ ਮਹਾਤਮਾ ਬੁੱਧ ਤੁਰੇ ਜਾ ਰਹੇ, ਇੱਕ ਆਦਮੀ ਆਇਆ, ਗਾਲੀਆਂ ਦੇਣ ਲੱਗ ਗਿਆ। ਮਹਾਤਮਾ ਬੁੱਧ ਖੜੇ ਮੁਸਕਰਾਉਂਦੇ ਰਹੇ, ਖੜੇ ਮੁਸਕਰਾਉਂਦੇ ਰਹੇ। ਉਹ ਆਦਮੀ 2-4 ਮਿੰਟ ਬੋਲ ਕੇ, ਬੁਰਾ ਭਲਾ ਬੋਲ ਕੇ ਚਲਾ ਗਿਆ। ਤਾਂ ਕੋਲ ਹੀ ਮਹਾਤਮਾ ਬੁੱਧ ਦੇ ਨਾਲ ਸੇਵਕ ਆਨੰਦ ਸੀ। ਉਹਨੂੰ ਪਤਾ ਸੀ ਇਹਨਾਂ ਦਾ ਸੁਭਾਅ ਬੜਾ ਸ਼ਾਂਤ ਹੈ। ਤਾਂ ਉਸ ਲਈ ਆਨੰਦ ਨੇ ਕਿਹਾ, ਮਹਾਰਾਜ, ਉਹ ਇੰਨਾ ਕੁਝ ਬੋਲਦਾ ਰਿਹਾ, ਤੁਸੀਂ ਮੁਸਕਰਾਉਂਦੇ ਰਹੇ, ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਮੈਂ ਜਵਾਬ ਦੇਣ ਲੱਗਾ, ਤੁਸੀਂ ਮੈਨੂੰ ਵੀ ਇਸ਼ਾਰਾ ਕਰ ਦਿੱਤਾ, ਚੁੱਪ। ਕਿਉਂਕਿ ਮਹਾਤਮਾ ਬੁੱਧ ਨੇ ਹੱਥ ਨਾਲ ਰੋਕ ਦਿੱਤਾ। ਮਹਾਰਾਜ, ਕਿਉਂ? ਉਹਦੀ ਬੁਰੀਆਂ ਗੱਲਾਂ ਵੀ ਸੁਣ ਕੇ ਤੁਸੀਂ ਮੁਸਕਰਾਉਂਦੇ ਰਹੇ। ਤਾਂ ਮਹਾਤਮਾ ਬੁੱਧ ਕਹਿੰਦੇ, ਆਨੰਦ, ਇੱਕ ਗੱਲ ਦਾ ਜਵਾਬ ਦੇ। ਕਹਿ ਕੇ ਮਹਾਤਮਾ ਬੁੱਧ ਨੇ ਨਾ ਕਹਿੰਦੇ ਕਿਹਾ, ਸਾਡਾ ਪਿਆਲਾ ਕਿੱਥੇ ਹੈ? ਆਨੰਦ ਨੇ ਆਪਣੀ ਝੋਲੀ ਚੋਂ ਮਹਾਤਮਾ ਬੁੱਧ ਦਾ ਪਿਆਲਾ ਕੱਢਿਆ। ਕਹਿੰਦੇ, ਪਿਆਲਾ ਕਿਹਦਾ ਹੈ? ਸਮਝਦੇ ਹੋ ਕਿ ਨਹੀਂ? ਉਹ ਕਹਿੰਦਾ, ਮਹਾਰਾਜ, ਤੁਹਾਡਾ ਹੈ।
ਕੀ ਕਹਿੰਦਾ ਉਹ? ਜਿੱਦਾਂ ਹੁਣ ਇਹ ਪੁੱਛੀਏ ਗਲਾਸ ਕਿਹਦਾ, ਤੁਸੀਂ ਕਹਿਣਾ ਮਾਲਕੋ ਤੁਹਾਡਾ ਹੈ, ਕਿਉਂਕਿ ਤੁਹਾਡੇ ਪਾਣੀ ਪੀਣ ਵਾਸਤੇ ਰੱਖਿਆ ਹੈ। ਘਰਾਂ 'ਚ ਬਰਤਨ ਵੀ ਰੱਖੇ ਹੁੰਦੇ ਨਾ, ਇਹ ਮਾਲਕਾਂ ਦੇ ਬਰਤਨ ਹੈ ਵੀ। ਉਹ ਕਹਿੰਦੇ ਪਿਆਲਾ ਕਿਹਦਾ ਹੈ? ਕਹਿੰਦਾ ਜੀ ਤੁਹਾਡਾ ਹੈ। ਕਹਿੰਦੇ ਹੁਣ ਫਿਰ ਪੁੱਛਿਆ, ਸੋਚ ਕੇ ਜਵਾਬ ਦੇ, ਪਿਆਲਾ ਕਿਹਦਾ ਹੈ? ਕਹਿੰਦੇ ਜੀ ਤੁਹਾਡਾ ਹੈ। ਕਹਿੰਦੇ ਜੇ ਪਿਆਲਾ ਸਾਡਾ ਹੈ ਤਾਂ ਫਿਰ ਇੱਕ ਗੱਲ ਦਾ ਜਵਾਬ ਦੇ, ਜੇ ਪਿਆਲਾ ਮੇਰਾ ਹੈ ਤਾਂ ਇਹਦੇ 'ਚ ਕੋਈ ਵੀ ਆ ਕੇ ਕੁਝ ਵੀ ਪਾ ਕੇ ਚਲਾ ਜਾਏਗਾ, ਜਾਂ ਉਹ ਚੀਜ਼ ਪਾਣੀ ਹੈ ਜੋ ਮੈਨੂੰ ਚਾਹੀਦੀ ਹੈ? ਸਮਝ ਆ ਰਹੀ ਕਿ ਨਹੀਂ? ਥੋੜਾ ਸਮਝਣਾ ਇਸ ਨੂੰ, ਕਿਉਂਕਿ ਜੇ ਚੀਜ਼ ਤੁਹਾਡੀ ਹੈ, ਹੁਣ ਫਰਜ਼ ਕਰੋ ਬੰਦਾ ਕਹਿੰਦਾ ਆ ਚੀਜ਼ ਮੇਰੀ ਹੈ, ਆ ਗਲਾਸ ਮੇਰਾ ਹੈ, ਤਾਂ ਕੋਈ ਜ਼ਹਿਰ ਪਾ ਦੇਗਾ ਇਹਦੇ ਚ ਆ ਕੇ ਤਾਂ ਮੈਂ ਪੀ ਲਵਾਂ, ਤਾਂ ਫਿਰ ਉਹ ਸਮਝਦਾਰੀ ਹੈ ਸਾਡੀ। ਉਹ ਕਹਿੰਦੇ ਜੇ ਪਿਆਲਾ ਮੇਰਾ ਹੈ ਤਾਂ ਫਿਰ ਇਹ ਵੀ ਮੈਂ ਦੇਖਣਾ ਆ ਕਿ ਇਹਦੇ 'ਚ ਮੈਨੂੰ ਚਾਹੀਦਾ ਕੀ ਹੈ। ਜਿਹੜੀ ਚੀਜ਼ ਮੇਰੇ ਕੰਮ ਦੀ ਹੈ ਉਹ ਮੈਂ ਪਾਣੀ ਹੈ, ਜਿਹੜੀ ਚੀਜ਼ ਮੇਰੇ ਕੰਮ ਦੀ ਨਹੀਂ ਹੈ ਮੈਂ ਨਹੀਂ ਪਾਣੀ। ਕਿਉਂਕਿ ਕਈ ਜਗ੍ਹਾ ਮੈਂ ਭਿਕਸ਼ਾ ਮੰਗਣ ਜਾਂਦਾ ਹਾਂ, ਤਾਂ ਭਿਕਸ਼ਾ ਵਿੱਚ ਕਈਆਂ ਨੇ ਘਰਾਂ 'ਚ, ਕਿਉਂਕਿ ਕਈ ਐਸੇ ਘਰ ਹੁੰਦੇ ਜਿੱਥੇ ਮਾਸ ਬਣਦਾ ਹੈ, ਮਾਸ ਯਾਨੀ ਮੀਟ ਬਣਦਾ, ਕਹਿੰਦੇ ਲੈ ਕੇ ਆਂਦੇ, ਪਰ ਮੈਂ ਦੇਖਦਾ ਇਹ ਚੀਜ਼ ਮੇਰੇ ਕੰਮ ਦੀ ਨਹੀਂ ਹੈ, ਤਾਂ ਮੈਂ ਕਹਿੰਦਾ ਨਹੀਂ ਮਾਫ ਕਰੋ, ਮੈਂ ਪਿਆਲਾ ਉੱਥੋਂ ਪਿੱਛੇ ਕਰ ਲੈਂਦਾ। ਫਿਰ ਜਿੱਥੇ ਮੈਨੂੰ ਲੱਗਦਾ ਇਹ ਚੀਜ਼ ਮੇਰੇ ਕੰਮ ਦੀ ਹੈ, ਉਹ ਚੀਜ਼ ਮੈਂ ਪਿਆਲੇ 'ਚ ਪਾ ਲੈਂਦਾ ਹਾਂ। ਉਹ ਕਹਿੰਦੇ ਬਸ ਜਿਸ ਤਰ੍ਹਾਂ ਇਹ ਪਿਆਲਾ ਮੇਰਾ ਹੈ, ਇਹ ਮੈਂ ਨਿਰਣੇ ਲੈਣਾ, ਫੈਸਲਾ ਕਰਨਾ ਕਿ ਮੈਂ ਕੀ ਪਾਣਾ ਹੈ, ਮੈਂ ਉਹੀ ਪਾਣਾ ਜੋ ਮੇਰੇ ਕੰਮ ਦਾ ਹੈ, ਔਰ ਜੋ ਮੇਰੇ ਕੰਮ ਦਾ ਨਹੀਂ ਹੈ ਉਹਨੂੰ ਮੈਂ ਪਿਆਲੇ ਤੋਂ ਦੂਰ ਰੱਖਦਾ ਹਾਂ। ਇਸੇ ਤਰ੍ਹਾਂ ਜੇ ਮੈਂ ਪਿਆਲੇ ਦਾ ਇੰਨਾ ਖਿਆਲ ਰੱਖਦਾ ਤਾਂ ਆਪਣੀ ਜ਼ਿੰਦਗੀ ਦਾ ਵੀ ਖਿਆਲ ਰੱਖਦਾ ਕਿ ਕੋਈ ਬੁਰਾ ਬੋਲੇ ਤਾਂ ਮੈਂ ਆਪਣੇ ਦਿਮਾਗ ਨੂੰ ਖਾਲੀ ਰੱਖਦਾ ਕਿ ਮੇਰੇ ਕੰਮ ਦਾ ਨਹੀਂ ਹੈ, ਇਸ ਲਈ ਮੈਨੂੰ ਚਾਹੀਦਾ ਹੀ ਨਹੀਂ ਹੈ। ਤਾਂ ਜਿਹੜੀ ਚੀਜ਼ ਮੇਰੇ ਕੰਮ ਦੀ ਹੁੰਦੀ ਹੈ ਉਹਨੂੰ ਮੈਂ ਗ੍ਰਹਿਣ ਕਰਦਾ। ਹੁਣ ਤੁਸੀਂ ਕਹਿਣਾ ਜੀ ਇਹ ਕਿੱਦਾਂ? ਇਦਾਂ ਹੁੰਦਾ ਹੈ। ਅਗਰ ਕੋਈ ਤੁਹਾਨੂੰ ਬੁਰਾ ਬੋਲੇ, ਤੁਹਾਡੇ ਕੰਮ ਦਾ ਨਹੀਂ, ਤਾਂ ਆਪਣਾ ਧਿਆਨ ਕਿਤੇ ਹੋਰ ਲੈ ਜਾਓ। ਜਿੱਦਾਂ ਕਈ ਵਾਰ ਦੱਸਿਆ ਨਾ ਅਸੀਂ, ਕੋਈ ਬੁਰਾ ਬੋਲੇ ਤੁਸੀਂ ਨਹੀਂ ਸੁਣਨਾ ਚਾਹੁੰਦੇ, ਉੱਥੋਂ ਜਾ ਵੀ ਨਹੀਂ ਸਕਦੇ, ਤਾਂ ਅੰਦਰ ਆਪਣੇ ਮਾਲਿਕ ਦਾ ਨਾਮ ਹੀ ਲਈ ਜਾਓ, ਆਪਣੇ ਪਰਮਾਤਮਾ ਨੂੰ ਯਾਦ ਕਰੀ ਜਾਓ, ਕੋਈ ਸ਼ਬਦ ਗਾਓ, ਕੋਈ ਅੰਦਰ ਸ਼ਬਦ ਦੇ ਬੋਲ ਬੋਲੀ ਜਾਓ, ਕਿਉਂਕਿ ਤੁਹਾਡਾ ਧਿਆਨ ਉੱਧਰ ਚਲਾ ਜਾਏਗਾ, ਆਪੇ ਬੋਲ ਕੇ ਜਵਾਬ ਦੇ ਦਿਓ, ਹੁੰਦਾ ਕਿ ਨਹੀਂ? ਹੁਣ ਫਰਜ਼ ਕਰੋ ਅਸੀਂ ਬੋਲ ਰਹੇ ਹਾਂ, ਜੇ ਤੁਸੀਂ ਅੰਦਰ ਹੀ ਕੋਈ ਗਾਣਾ ਗਾਈ ਜਾਓ ਤਾਂ ਤੁਹਾਡਾ ਧਿਆਨ ਤਾਂ ਫਿਰ ਗਾਣੇ ਵੱਲ ਹੀ ਹੋਣਾ ਹੈ, ਕਿਉਂਕਿ ਤੁਹਾਡੀ ਸੋਚ ਅੰਦਰੋਂ ਗਾਣਾ ਚੱਲ ਰਿਹਾ ਹੈ। ਤਾਂ ਸਾਡੇ ਬੋਲ ਅਸੀਂ ਤਾਂ ਬੋਲ ਰਹੇ ਹਾਂ, ਪਰ ਤੁਹਾਡੇ ਦਿਮਾਗ ਤੱਕ, ਤੁਹਾਡੇ ਦਿਲ ਤੱਕ ਪਹੁੰਚਣੇ ਨਹੀਂ ਹੈ, ਕਿਉਂਕਿ ਤੁਹਾਡੇ ਅੰਦਰ ਹੀ ਸੋਚ ਕੋਈ ਹੋਰ ਚੱਲ ਰਹੀ ਹੈ। ਇਸ ਲਈ ਮਹਾਤਮਾ ਬੁੱਧ ਨੇ ਇਹ ਇੱਕ ਟੈਕਨੀਕ ਦਿੱਤੀ ਸਾਨੂੰ ਕਿ ਇਹ ਦਿਮਾਗ ਵੀ ਸਮਝ ਲਓ ਤੁਹਾਡੇ ਪਿਆਲੇ ਦੀ ਤਰ੍ਹਾਂ ਹੈ, ਇਸ ਲਈ ਇਹਦੇ 'ਚ ਉਹੀ ਚੀਜ਼ ਪਾਓ ਜਿਹੜੀ ਤੁਹਾਡੇ ਕੰਮ ਦੀ ਹੈ। ਉਹ ਜਿਹੜੀ ਚੀਜ਼ ਤੁਹਾਡੇ ਕੰਮ ਦੀ ਨਹੀਂ ਹੈ, ਜੋ ਗੱਲਾਂ ਜ਼ਹਿਰ ਵਰਗੀਆਂ ਹੈ, ਉਹਨੂੰ ਇਹਦੇ ਤੇ ਅੰਦਰ ਆਣ ਹੀ ਨਾ ਦਿਓ। ਉਸ ਲਈ ਅੰਦਰ ਹੀ ਅੰਦਰ ਚਾਹੇ ਮਾਲਿਕ ਦਾ ਨਾਮ ਲੈਣਾ ਸ਼ੁਰੂ ਕਰ ਦਿਓ, ਜੈ ਮਾਲਕਾਂ ਦੀ ਕਰਨਾ ਸ਼ੁਰੂ ਕਰ ਦਿਓ, ਰਾਮ ਰਾਮ ਕਰਨਾ ਸ਼ੁਰੂ ਕਰ ਦਿਓ, ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿਓ, ਧਿਆਨ ਹੀ ਆਪਣਾ ਅੱਛਾਈ ਵੱਲ ਲੈ ਜਾਓ। ਇਹ ਕਿਉਂਕਿ ਜੋ ਅਸੀਂ ਬੋਲਣਾ ਹੈ, ਜੋ ਕਰਨਾ ਹੈ, ਅੱਛਾ ਕਰਾਂਗੇ ਤਾਂ ਅੱਛਾ ਮਿਲੇਗਾ, ਬੁਰਾ ਕਰਾਂਗੇ।
ਸਮਝਦੇ ਹੋ ਕਿ ਨਹੀਂ? ਇਸ ਕਰਕੇ ਬਸ ਇਹਨੂੰ ਕਹਿੰਦੇ ਜੈਸੀ ਕਰਨੀ, ਜਾਂ ਇਹਨੂੰ ਕਹਿੰਦੇ ਨਿਊਟਨ ਦਾ ਤੀਸਰਾ ਨਿਯਮ ਕਿ ਹਰ ਕਿਰਿਆ ਦੀ ਪ੍ਰਤੀਕਿਰਿਆ। ਨਿਊਟਨ ਇੱਕ ਵਿਗਿਆਨਿਕ ਹੋਏ ਹੈ। ਜਿਨ੍ਹਾਂ ਬੱਚਿਆਂ ਨੇ ਸਾਇੰਸ ਪੜ੍ਹੀ ਹੈ, ਉਹਨਾਂ ਨੂੰ ਪਤਾ ਹੋਵੇਗਾ, ਤਾਂ ਤੀਸਰਾ ਨਿਯਮ ਹੈ ਕਿ ਹਰ ਕਿਰਿਆ ਦੀ ਪ੍ਰਤੀਕਿਰਿਆ ਹੁੰਦੀ ਹੈ, ਕਿ ਜੋ ਕਰਮ ਤੂੰ ਕਰਨਾ ਹੈ, ਉਹ ਕਈ ਗੁਣਾ ਹੋ ਕੇ ਤੈਨੂੰ ਮਿਲਣਾ ਵੀ ਹੈ। ਤਾਂ ਹੀ ਅਸੀਂ ਕਈ ਵਾਰ ਦੱਸੀਦਾ, ਤੁਸੀਂ ਇੱਕ ਛੋਟੀ ਜਿਹੀ ਸਮਾਈਲ ਦਿੰਦੇ ਹੋ ਨਾ, ਹੱਸਦੇ ਹੋ, ਜਿਹਦੇ ਵੱਲ ਦੇਖ ਕੇ ਹੱਸਦੇ ਹੋ, ਅਗਲਾ ਵੀ ਅੱਗਿਓਂ। ਤਾਂ ਅਗਰ ਤੁਸੀਂ ਕਿਸੇ ਨੂੰ ਘੂਰੀ ਵੱਟਦੇ ਹੋ ਤਾਂ ਅਗਲੇ ਨੇ ਕਹਿਣਾ, "ਹਾਂ ਬਈ ਦੱਸ, ਆ ਜਾ ਫਿਰ," ਕਿਉਂਕਿ ਤੁਹਾਡੀ ਘੂਰੀ ਲੜਾਈ ਨੂੰ ਤਿਆਰ ਕਰ ਦੇਗੀ। ਉਹ ਦੱਸਦੇ ਕਿਰਿਆ ਦੀ ਪ੍ਰਤੀਕਿਰਿਆ ਦਾ ਮਤਲਬ ਤੂੰ ਥੋੜਾ ਕਰੇਗਾ ਨਾ, ਅੱਗਿਓਂ ਤੈਨੂੰ ਉਹ ਕਈ ਗੁਣਾ ਹੋ ਕੇ ਮਿਲਣਾ। ਜਿੱਦਾਂ ਪ੍ਰਿਥਵੀ ਨੂੰ ਇੱਕ ਦਾਣਾ ਦਿੰਦੇ ਆ ਤਾਂ ਸਾਨੂੰ ਉਹਦੇ ਦਾਣੇ ਬਦਲੇ ਇੱਕ ਪੌਦਾ ਮਿਲਦਾ ਹੈ ਔਰ ਪੌਦੇ ਨੂੰ ਹਜ਼ਾਰਾਂ ਦਾਣੇ ਲੱਗਦੇ ਆ। ਇਹ ਕਹਿੰਦੇ ਕੁਦਰਤ ਦਾ ਨਿਯਮ ਹੈ। ਇਸ ਲਈ ਹੁਣ ਤੁਸੀਂ ਸੋਚੋ, ਤੁਹਾਨੂੰ ਚਾਹੀਦਾ ਕੀ ਹੈ? ਅਗਰ ਤੁਹਾਨੂੰ ਇੱਜ਼ਤ ਚਾਹੀਦੀ ਹੈ ਤਾਂ ਤੁਸੀਂ ਦੂਜੇ ਨੂੰ ਰਿਸਪੈਕਟ ਦੇਣੀ ਸ਼ੁਰੂ ਕਰੋ, ਤਾਂ ਤੁਹਾਨੂੰ ਇੱਜ਼ਤ ਮਿਲਣੀ ਸ਼ੁਰੂ ਹੋ ਜਾਏਗੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਤੁਸੀਂ ਫਰਜ਼ ਕਰੋ 10 ਬੰਦੇ ਖੜੇ ਹੈ ਜਾਂ 50 ਬੰਦੇ ਖੜੇ ਹੈ, ਕਿਹਾ ਜਾਂਦਾ ਨਾ ਕਿ ਇਹਨਾਂ ਦੋਹਾਂ ਹੱਥਾਂ ਨਾਲ ਤੁਸੀਂ 50 ਬੰਦਿਆਂ ਨਾਲ ਲੜ ਨਹੀਂ ਸਕਦੇ। ਸਮਝਦੇ ਹੋ ਕਿ ਨਹੀਂ? ਪਰ ਇਹਨਾਂ ਦੋਹਾਂ ਹੱਥਾਂ ਨਾਲ ਅਗਰ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਦੇ ਹੋ ਤਾਂ 50 ਬੰਦੇ ਤੁਹਾਡੀ ਰਿਸਪੈਕਟ ਵਿੱਚ ਹੱਥ ਜੋੜ ਜ਼ਰੂਰ ਦੇਣਗੇ ਤੁਹਾਡੇ ਅੱਗੇ। ਯਾਨੀ ਇਹ ਤੁਹਾਡੇ ਦੋ ਹੱਥ ਅਗਰ ਸਹੀ ਢੰਗ ਨਾਲ ਨੇਕੀ ਕਰਨ ਤਾਂ ਇਹ ਦੋ ਹੱਥਾਂ ਨਾਲ ਤੁਸੀਂ ਹਜ਼ਾਰਾਂ ਹੱਥਾਂ ਨੂੰ ਆਪਣੇ ਨਾਲ ਜੋੜ ਸਕਦੇ ਹੋ। ਜਿੱਦਾਂ ਜਰਮਨ ਦੇ ਵਿੱਚ ਜਦੋਂ ਦੂਸਰਾ ਵਿਸ਼ਵ ਯੁੱਧ ਹੋਇਆ ਤਾਂ ਉੱਥੇ ਨਾ ਇੱਕ ਬਹੁਤ ਬੜੀ ਪ੍ਰਤਿਮਾ, ਹੁਣ ਏਰੀਆ ਦਾ ਨਾਮ ਨਹੀਂ ਸਾਨੂੰ ਯਾਦ ਆ ਰਿਹਾ, ਪਰ ਸਾਨੂੰ ਦੇਖਣ ਦਾ ਮੌਕਾ ਮਿਲਿਆ ਕਿ ਜੀਸਸ ਕ੍ਰਾਈਸਟ ਦੀ ਇੱਕ ਪ੍ਰਤਿਮਾ ਸੀ, ਜੀਸਸ ਕ੍ਰਾਈਸਟ ਦੀ ਇੱਕ ਮੂਰਤੀ। ਔਰ ਦੂਸਰੇ ਵਿਸ਼ਵ ਯੁੱਧ ਵਿੱਚ ਨਾ ਉਹਦੇ ਦੋ ਬਾਹਾਂ ਜਿਹੜੀਆਂ ਐਦਾਂ ਹੱਥ ਸੀ ਜੀਸਸ ਦੇ, ਕਿਉਂਕਿ ਉਹ ਮੂਰਤੀ ਦੇ, ਪਰ ਉਹ ਹੱਥ ਦੂਸਰੇ ਵਿਸ਼ਵ ਯੁੱਧ ਵਿੱਚ ਬੰਬਬਾਰੀ ਵਿੱਚ ਦੋਨੇ ਹੱਥ ਟੁੱਟ ਗਏ। ਹੁਣ ਉਹਦੇ ਪ੍ਰਤਿਮਾ ਦੇ ਹੱਥ ਕੋਈ ਨਹੀਂ ਹੈ, ਪਰ ਉਹਦੇ ਹੱਥ ਦੁਬਾਰਾ ਕਿਉਂ ਨਹੀਂ ਬਣਾਏ ਜਾ ਸਕੇ? ਕਿਉਂਕਿ ਉਦਾਂ ਦੀ ਪ੍ਰਤਿਮਾ, ਉਦਾਂ ਦਾ ਪੱਥਰ, ਉਦਾਂ ਦਾ ਕਾਰੀਗਰ ਕੋਈ ਤਿਆਰ ਕਰ ਹੀ ਨਹੀਂ ਸਕਦਾ ਜਿਹੜਾ ਉਹ ਪੱਥਰ ਨੂੰ ਤੋੜ ਕੇ ਦੁਬਾਰਾ ਹੱਥ ਬਣਾ ਕੇ ਜੋੜ ਦਈਏ। ਪ੍ਰਤਿਮਾ ਬੜੀ ਸੁੰਦਰ ਸੀ, ਉਹਨੂੰ ਹਟਾਇਆ ਵੀ ਨਹੀਂ ਜਾ ਸਕਦਾ ਸੀ। ਇਸ ਲਈ ਉਹਨਾਂ ਨੇ ਥੱਲੇ ਕੀ ਲਿਖਿਆ? ਕਹਿੰਦੇ ਬੜੀ ਪਿਆਰੀ ਲਾਈਨ ਉਸ ਪ੍ਰਤਿਮਾ ਦੇ ਥੱਲੇ, ਯਾਨੀ ਉਸ ਮੂਰਤੀ ਦੇ ਥੱਲੇ ਬੜੀ ਪਿਆਰੀ ਲਾਈਨ ਲਿਖੀ ਸੀ, ਜਿਹੜੀ ਕਿ ਸਾਡੇ ਦਿਲ ਨੂੰ ਲੱਗ ਗਈ। ਉਹ ਕੀ ਲਿਖਿਆ ਸੀ? ਕਹਿੰਦੇ ਜੀਸਸ ਦੀ ਤਰਫੋਂ, ਯਾਨੀ ਉਹ ਜੀਸਸ ਦੀ ਮੂਰਤੀ ਸੀ, ਜੀਸਸ, ਈਸਾ ਮਸੀਹ ਦੀ, ਈਸਾ ਮਸੀਹ, ਜੀਸਸ, ਉਹਨਾਂ ਦੀ ਮੂਰਤੀ ਸੀ, ਹੱਥ ਨਹੀਂ ਹੈ, ਪਰ ਉਹਦੇ ਥੱਲੇ ਲਿਖਿਆ ਸੀ ਕਿ मेरे दो हाथ नहीं है, इसलिए आओ मेरे हाथ बनो और इस संसार में नेकी करो। ਯਾਨੀ ਜਰਮਨ ਭਾਸ਼ਾ 'ਚ ਲਿਖਿਆ ਸੀ, ਪਰ ਸਾਨੂੰ ਉਹਨਾਂ ਨੇ ਦੱਸਿਆ ਕਿ ਇਹਦਾ ਮਤਲਬ ਆਹ ਬਣਦਾ ਆ ਕਿ ਮੇਰੇ ਦੋ ਹੱਥ ਨਹੀਂ ਹੈ, ਇਸ ਲਈ ਤੁਸੀਂ ਮੇਰੇ ਹੱਥ ਬਣੋ, ਕਿਉਂਕਿ ਮੈਂ ਭਲਾ ਕਰਨ ਆਇਆ ਹਾਂ, ਮੇਰੇ ਹੱਥ ਬਣ ਕੇ ਭਲਾਈ ਕਰੋ, ਭਲਾਈ ਵਿੱਚ ਮੇਰਾ ਸਾਥ ਦਿਓ। ਯਾਨੀ ਦੱਸਣਾ ਕੀ ਚਾਹੁੰਦੇ ਆ, ਉੱਥੇ ਇਸ਼ਾਰਾ ਸੀ ਕਿ ਤੂੰ ਭਗਵਾਨ ਦਾ ਹੱਥ ਬਣ ਸਕਦਾ ਆ। ਕਿੱਦਾਂ ਬਣ ਸਕਦਾ ਆ? ਕਿਉਂਕਿ ਭਗਵਾਨ ਕੀ ਕਰੇਗਾ? ਅੱਛਾ ਕਰੇਗਾ, ਮਾੜਾ?
ਜਵਾਬ ਦੇ ਦਿਓ, ਉਹ ਪਿਆਰ ਕਰੇਗਾ ਨਫ਼ਰਤ? ਤਾਂ ਜਦੋਂ ਹੁਣ ਅਸੀਂ ਪਿਆਰ ਕਰਦੇ ਹਾਂ ਦੂਜਿਆਂ ਨਾਲ, ਅਸੀਂ ਦੂਜਿਆਂ ਦੀ ਸਹਾਇਤਾ ਕਰਦੇ ਹਾਂ, ਤਾਂ ਸਮਝ ਲਓ ਅਸੀਂ ਆਪਣੇ ਈਸ਼ਵਰ ਦੇ, ਭਗਵਾਨ ਦੇ, ਵਾਹਿਗੁਰੂ, ਅੱਲਾ ਦੇ, ਪਰਮੇਸ਼ਵਰ ਦੇ ਨਾਮ ਕੋਈ ਵੀ ਦੇ ਲਈਏ, ਅਸੀਂ ਆਪਣੇ ਮਾਲਕ ਦੇ ਹੱਥ ਬਣ ਰਹੇ ਹਾਂ, ਕਿਉਂਕਿ ਉਹਨਾਂ ਵੀ ਤਾਂ ਆਪਣੇ ਹੱਥਾਂ ਨਾਲ ਇਹੀ ਕਰਨਾ ਨਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਫਰਜ਼ ਕਰੋ ਜੇ ਅਸੀਂ ਕਿਸੇ ਨੂੰ ਲੰਗਰ ਦੇਣਾ ਹੋਵੇ, ਤੁਸੀਂ ਕਹੋ, ਲਿਆਓ ਮਾਲਕ, ਅਸੀਂ ਵੀ ਤੁਹਾਡੀ ਮਦਦ ਕਰਦੇ ਹਾਂ। ਅਸੀਂ ਕਹਿਣਾ, ਲਾ ਵੀ ਆਹ ਦੇਖੋ, ਸਾਡੇ ਵਾਲਾ ਕੰਮ ਇਹ ਕਰ ਰਿਹਾ, ਦਿਲ ਖੁਸ਼ ਹੋਣਾ ਹੈ। ਤਾਂ ਜੇ ਅਸੀਂ ਕਿਸੇ ਨੂੰ ਦਈਏ, ਤੁਸੀਂ ਖੋਹੀ ਜਾਵੋ, ਤਾਂ ਫਿਰ ਸਾਡਾ ਦਿਲ ਖੁਸ਼ ਹੋਣਾ? ਜਵਾਬ ਦਿਓ। ਤੁਸੀਂ ਕਹਿਣਾ ਮੈਂ ਦੇਣ ਦਾ ਕੰਮ ਕਰ ਰਿਹਾ, ਇਹ ਖੋਹਣ ਦਾ ਕੰਮ ਕਰ ਰਿਹਾ, ਤਾਂ ਮੇਰੇ ਤੋਂ ਉਲਟ ਹੈ। ਤਾਂ ਰੱਬ ਤੋਂ ਉਲਟ ਚੱਲ ਕੇ ਅਸੀਂ ਜੀਵਨ 'ਚ ਕਾਮਯਾਬ, ਖੁਸ਼, ਸਫਲ ਕਦੀ, ਕਿਉਂਕਿ ਕਾਮਯਾਬੀ, ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜਿਹੜੇ ਉਹ ਕਰਮ ਕਰਦੇ ਆ ਜੋ ਸਾਡੇ ਉਹ ਦਾਤੇ ਨੂੰ, ਉਹ ਪ੍ਰਮਾਤਮਾ ਪ੍ਰਭੂ ਨੂੰ ਖੁਸ਼ ਕਰਨ ਵਾਲੇ ਹੈ। ਇਸ ਲਈ ਅਸੀਂ ਹੱਥ ਬਣਨਾ ਹੈ ਆਪਣੇ ਮਾਲਿਕ ਦੇ, ਦੂਜਿਆਂ ਦੀ ਸਹਾਇਤਾ ਕਰਕੇ, ਦੂਜਿਆਂ ਨੂੰ ਖੁਸ਼ੀਆਂ ਦੇ ਕੇ। ਇਹਦੇ ਨਾਲ ਕੀ ਹੁਣ ਤੁਸੀਂ ਕਹੋਗੇ ਜੀ ਮੈਂ ਦੂਜੇ ਦੀ ਸਹਾਇਤਾ ਕਰੂੰਗਾ, ਮੈਂ ਦੂਜਿਆਂ ਨੂੰ ਖੁਸ਼ੀਆਂ ਦਊਂਗਾ, ਤਾਂ ਮੈਨੂੰ ਕੀ ਮਿਲੇਗਾ? ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਤੁਸੀਂ ਦੂਜਿਆਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੰਦੇ ਆ, ਤਾਂ ਪ੍ਰਮਾਤਮਾ ਤੁਹਾਡੀ ਸਹਾਇਤਾ ਕਰਨ ਨੂੰ ਤਿਆਰ ਹੋ ਜਾਂਦਾ ਹੈ। ਕੀ ਕਹਿੰਦੇ ਆ, जियो और जीने दो ਨਹੀਂ, ਕਿਉਂਕਿ ਇੱਕ ਹੁੰਦੀ ਨਾ, ਕਿਤੇ ਲਿਖਿਆ ਹੁੰਦਾ जियो और जीने दो, ਪਰ ਅਸੀਂ ਕਹਾਂਗੇ जियो और दूसरों की जीने में सहायता करो। ਇਹ ਹੈ ਜ਼ਿੰਦਗੀ। ਇਹ ਨਹੀਂ ਕਿ जियो और जीने, ਤੂੰ ਆਪਣੀ ਜ਼ਿੰਦਗੀ ਜੀ ਜਾ, ਮੈਂ ਆਪਣੀ ਜੀ ਜਾਂਦਾ। ਇਹ 'ਚ ਕੀ ਮਜ਼ਾ ਹੈ? ਤੂੰ ਆਪਣੇ ਕਮਰੇ 'ਚ ਬਹਿ ਕੇ ਜ਼ਿੰਦਗੀ ਜੀ ਜਾ, ਮੈਨੂੰ ਆਪਣੇ ਕਮਰੇ 'ਚ ਬਹਿ ਕੇ ਜੀਣ ਦਿਓ। ਨਹੀਂ, ਖੁਦ ਵੀ ਜੀਓ, ਪਰ ਜੀਓ ਖੁਸ਼ੀ ਦੇ ਨਾਲ ਔਰ ਦੂਜਿਆਂ ਦੀ ਵੀ ਖੁਸ਼ੀ ਨਾਲ ਜੀਣ ਵਿੱਚ ਸਹਾਇਤਾ। ਇਹ ਹੈ ਜ਼ਿੰਦਗੀ।